ਪੁੱਛ ਉਨ੍ਹਾਂ ਤੋਂ ਕਿਹੜੇ ਦਿਲ ਨਾਲ। ਪੁੱਛ ਉਨ੍ਹਾਂ ਤੋਂ ਕਿਹੜੇ ਦਿਲ ਨਾਲ ਸਬਰ ਪਿਆਲੇ ਪੀਤੇ, ਜਿਨ੍ਹਾਂ ਆਪ ਸਰ੍ਹਾਣੇ ਬਹਿ ਕੇ ਸਾਥੀ ਰੁਖ਼ਸਤ ਕੀਤੇ। ਜਦ ਤੋਂ ਮਹਿਰਮ ਰਾਜ਼ ਦਿਲਾਂ ਦੇ ਅੱਖੋਂ ਹੋਏ ਪਰੋਖੇ, ਦਿਨ ਵੀ ਔਖ ਗੁਜ਼ਰਿਆ ਜਾਵੇ, ਰਾਤ ਵੀ ਮੁਸ਼ਕਿਲ ਬੀਤੇ। ਬਾਜ਼ੀ ਬੱਸ ਵਿੱਚ ਮਿਲੀ ਸਵਾਰੀ ਸਾਰੀ ਉਮਰ ਨਹੀਂ ਭੁੱਲਦੀ, ਉਹ ਫਿਰ ਕਿਵੇਂ ਵਿਸਾਰੇ ਜਾਵਣ ਉਮਰ ਜਿਨ੍ਹਾਂ ਨਾਲ ਬੀਤੇ। ਹਾਏ ਜਿਨ੍ਹਾਂ ਨੂੰ ਘਰ ਦੇ ਮਾਣ ਕਰਨ ਦਾ ਹੁਕਮ ਨਾ ਹੋਇਆ, ਗਲ ਵਿੱਚ ਬਾਹਾਂ ਪਾ ਵਿਚਾਰੇ ਟੁਰ ਗਏ ਚੁੱਪ ਚਪੀਤੇ। ਕਿਸੇ ਨੇ ਦੇਖੀ ਨਾਲ ਖੁਸ਼ੀ ਦੇ ਬੁਲਬੁਲ ਬਾਗ ਛੜੇਂਦੀ, ਮਹਿਲਾਂ ਵਾਲੇ ਕਦੇ ਨਾ ਸੌਂਦੇ ਸੁੱਖ ਦੀ ਨੀਂਦ ਮਸੀਤੇ। ਯਾਰਬ ਇਹਨਾਂ ਕੁਰਖੇ ਲੰਗਾਰਾਂ ਦਾ ਕੀ ਚਾਰਾ ਕਰੀਏ, ਸਾਥੋਂ ਪਹਿਲੇ ਫੱਟ ਗ਼ਮਾਂ ਦੇ ਅੱਜ ਤੱਕ ਗਏ ਨਾ ਸੀਤੇ।